Ludhiana S T F range police ਨੇ ਦੋ ਵੱਖ-ਵੱਖ ਮਾਮਲਿਆਂ 'ਚ ਤਿੰਨ ਕਿਲੋ ਅੜਤਾਲੀ ਗ੍ਰਾਮ ਹੈਰੋਇਨ ਅਤੇ ਤਿੰਨ ਸੌ ਦਸ ਗ੍ਰਾਮ ਆਈਸ ਸਮੇਤ ਚਾਰ ਆਰੋਪੀਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਇਹਨਾਂ ਨੂੰ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ ਤੇ ਕਿਹਾ ਹੈ ਕਿ ਇੱਕ ਚੇਨ Ferozepur ਤੋਂ Ludhiana ਦੇ ਵਿੱਚ ਨਸ਼ੇ ਦੀ ਸਪਲਾਈ ਕਰਦੀ ਸੀ, ਜਿਸ ਨੂੰ ਤੋੜਦੇ ਹੋਏ ਇੱਕ ਆਰੋਪੀ ਨੂੰ ਕਾਬੂ ਕੀਤਾ ਗਿਆ ਤੇ ਦੂਜੇ ਮਾਮਲੇ 'ਚ ਦਿੱਲੀ ਤੋਂ ਹੈਰੋਇਨ ਲਿਆ ਕੇ ਸਪਲਾਈ ਕਰਨ ਵਾਲੇ ਤਿੰਨ ਆਰੋਪੀਆਂ ਨੂੰ ਕਾਬੂ ਕੀਤਾ ਗਿਆ।
ਐਸਟੀਐਫ Ludhiana ਰੇਂਜ ਦੇ ਵਿੱਚ ਇੰਸਪੈਕਟਰ ਹਰਬੰਸ ਸਿੰਘ ਹਰਾਂ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਸੀਗੇ। ਕੁਛ ਇਨਫੋਰਮੇਸ਼ਨਸ ਆ ਰਹੀਆਂ ਸੀਗੀਆਂ ਕਿ ਵੀ ਕੁਛ ਲੋਕ ਜਿਹੜੇ ਨੇ ਇੱਥੇ ਕਾਰਵਾਈ ਕਰ ਰਹੇ ਨੇ, ਸਮਾਨ ਵੇਚਦੇ ਨੇ ਡਰੱਗਸ ਵਗੈਰਾ, ਆਈਸ ਐਂਡ ਹੈਰੋਇਨ। ਇਹ ਅਸੀਂ ਆਪਰੇਸ਼ਨਸ ਲਾਂਚ ਕੀਤੇ ਸੀਗੇ। ਇਹਦੇ ਵਿੱਚ ਦੋ ਸਾਨੂੰ ਕਾਮਯਾਬੀਆਂ ਮਿਲੀਆਂ ਨੇ। ਇੱਕ, ਅਸੀਂ ਦਸ ਤਰੀਕ ਨੂੰ ਐਫ ਆਈ ਆਰ ਨੰਬਰ ਇੱਕੀ ਰਜਿਸਟਰ ਕੀਤੀ ਹੈ, ਜਿਸ ਦੇ ਵਿੱਚ ਸਾਨੂੰ ਦੋ ਕਿਲੋ ਅਠਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਇਹ ਵਿਅਕਤੀ ਜਿਹੜਾ ਮੋਗੇ ਤੋਂ ਲੈ ਕੇ ਆਉਂਦਾ ਸੀਗਾ ਔਰ ਇੱਥੇ ਲੁਧਿਆਣੇ ਤੇ ਆਸ-ਪਾਸ ਦੇ ਏਰੀਏ ਦੇ ਵਿੱਚ ਐਂਡ ਲੁਧਿਆਣੇ ਸਪਲਾਈ ਕਰਦਾ ਸੀਗਾ। ਔਰ ਇਸ ਦੇ ਨਾਲ ਜਿਹੜਾ ਇੱਕ ਇਹ ਲਾਈਨ ਜਿਹੜੀ ਫਿਰੋਜ਼ਪੁਰ ਮੋਗਾ ਸਾਈਡ ਤੋਂ ਲੁਧਿਆਣੇ ਵੱਲ ਆਉਂਦੀ ਸੀ, ਅਸੀਂ ਇਹਨੂੰ ਕੰਟਰੋਲ ਕੀਤਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹਨੂੰ ਸਪਲਾਈ ਕਰਨ ਵਾਲਾ ਆਦਮੀ ਜਿਹੜਾ ਵਾ ਉਹ ਅਸੀਂ ਅਜੇ ਡਿਕਲੇਅਰ ਨਹੀਂ ਕਰ ਰਹੇ, ਤਾਂ ਕਿ ਉਹਨੂੰ ਵੀ ਅਰੈਸਟ ਕਰ ਸਕੀਏ। ਇਸੇ ਤਰ੍ਹਾਂ ਹੀ ਦੂਜੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਤਿੰਨ ਵਿਅਕਤੀ ਅਰੈਸਟ ਕੀਤੇ ਨੇ। ਇਹਦੇ ਵਿੱਚ ਜਿਹੜਾ ਹਰਪ੍ਰੀਤ ਹੈਪੀ ਹੈ ਔਰ ਜਸਪ੍ਰੀਤ ਔਰ ਹਰਿੰਦਰ, ਇਹ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਨੇ। ਇਹਨਾਂ ਦੇ ਕੋਲੋਂ ਜਿਹੜੀ ਹੈ ਇੱਕ ਕਿਲੋ ਤੀਹ ਗ੍ਰਾਮ ਹੈਰੋਇਨ ਔਰ ਤਿੰਨ ਸੌ ਦਸ ਗ੍ਰਾਮ ਆਈਸ ਐਮਫੈਟਾਮਾਈਨ ਜਿਹੜੀ ਹੈ ਉਹ ਅਸੀਂ ਰਿਕਵਰ ਕੀਤੀ ਹੈ। ਜਿਹੜਾ ਇਹਦੇ ਵਿੱਚ ਹਰਪ੍ਰੀਤ ਹੈ, ਇਹ ਵੀ ਜੇਲ੍ਹ ਤੋਂ ਹੁਣ ਆਇਆ। ਜਿਹੜਾ ਜਸਪ੍ਰੀਤ ਸਿੰਘ ਹੈ, ਇਹ ਬਾਰਾਂ ਸਾਲ ਦੀ ਸਜ਼ਾ ਕੱਟ ਕੇ ਹੈਰੋਇਨ ਦੇ ਕੇਸ ਦੇ ਵਿੱਚ, ਢਾਈ ਕਿਲੋ ਹੈਰੋਇਨ ਦੇ ਕੇਸ ਦੇ ਵਿੱਚ ਸਜ਼ਾ ਕੱਟ ਕੇ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ, ਉਹ ਦੁਬਾਰਾ ਫਿਰ ਇਸੇ ਕੰਮ 'ਚ ਪੈ ਗਿਆ। ਇਹਨਾਂ ਦੀ ਜਿਹੜੀ ਸਪਲਾਈ ਲਾਈਨ ਹੈ, ਇਹ ਦਿੱਲੀ ਤੋਂ ਲੈ ਕੇ ਆਉਂਦੇ ਨੇ। ਕਹਿੰਦੇ ਨੇ ਕਿ ਵੀ ਇੱਕ ਸਾਊਥ ਅਫਰੀਕਨ ਮੂਲ ਦਾ ਵਿਅਕਤੀ ਹੈ ਜਿਹੜਾ ਕਿ ਇਹਨਾਂ ਨੂੰ ਸਮਾਨ ਦਿੰਦਾ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਸਕੀਏ। ਉਸ ਦੇ ਬਾਰੇ ਵੀ ਜੋ ਪ੍ਰੋਗਰੈਸ ਹੋਏਗੀ, ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਸਰ, ਕਿੰਨੀ ਟੋਟਲ ਕਿੰਨੀ ਮਾਤਰਾ ਚ ਫੜੀ ਗਈ ਹੈ?
ਜਿਹੜੀ ਹੈਰੋਇਨ ਟੋਟਲ ਜਿਹੜੀ ਦੋਵਾਂ ਕੇਸਾਂ ਦੇ ਵਿੱਚ ਤਿੰਨ ਕਿਲੋ ਅਠਤਾਲੀ ਗ੍ਰਾਮ ਹੋ ਗਈ ਹੈ ਔਰ ਆਈਸ ਜਿਹੜੀ ਹੈ ਤਿੰਨ ਸੌ ਦਸ ਗ੍ਰਾਮ ਅਜੇ ਤੱਕ ਹੋਈ ਹੈ।
ਟੋਟਲ ਪੰਜ ਆਰੋਪੀ ਜਿਹੜੇ ਗ੍ਰਿਫਤਾਰ?
ਹਾਂ, ਟੋਟਲ ਜਿਹੜੇ ਨੇ ਜੀ ਚਾਰ ਚਾਰ ਆਰੋਪੀ, ਚਾਰ ਗ੍ਰਿਫਤਾਰੀ ਹੋ ਗਏ ਨੇ।
ਚਾਰ।
ਤੇ ਸਰ ਜੀ।
ਅ, ਸਰ, ਇਹ ਇਹ ਖੁਦ ਵੀ ਐਡਿਕਟ ਨੇ?
ਹਾਂਜੀ, ਇਹਨਾਂ ਦੀ ਪੁੱਛਗਿੱਛ 'ਚ ਤਾਂ ਇਹੀ ਆਇਆ ਕਿ ਵੀ ਖੁਦ ਵੀ ਐਡਿਕਟ ਨੇ। ਅਸੀਂ ਹੁਣ ਮੈਡੀਕਲ ਕਰਾਵਾਂਗੇ ਇਹਨਾਂ ਦਾ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ, ਤਾਂ ਮੈਡੀਕਲ ਕਰਾ ਕੇ ਪਤਾ ਲੱਗੇਗਾ ਕਿ ਵੀ ਇਹ ਐਡਿਕਟ ਹੈ ਕਿ ਨਹੀਂ।
ਸਰ, ਅ, ਇਹ ਮਤਲਬ ਕਿ ਪਹਿਲਾਂ ਹੀ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਕੀ ਅਜਿਹਾ ਕੋਈ ਨੈਟਵਰਕ ਸੀ ਪਿੱਛੇ? ਪਹਿਲਾਂ ਵੀ ਤੁਸੀਂ ਕਾਫੀ ਖੁਲਾਸਾ ਕੀਤਾ ਜੇਲ੍ਹ 'ਚ ਨੈਟਵਰਕ ਦਾ।
ਜੀ।
ਜੇਲ੍ਹ ਤੋਂ ਤਾਂ ਨੈਟਵਰਕ ਲਿੰਕ ਤਾਂ ਨਹੀਂ ਕੋਈ ਇਹਨਾਂ ਦਾ ਸੀਗਾ?
ਨਹੀਂ, ਅਜੇ ਤਾਂ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਸੀਗੇ। ਜੇਲ੍ਹ ਵਾਲਾ ਨੈਟਵਰਕ ਦੂਸਰਾ ਸੀਗਾ ਔਰ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਸਨ।
ਤੇ ਇਸ ਤੋਂ ਇਲਾਵਾ ਜਿਹੜੇ ਪਹਿਲੇ ਦੋ ਆਰੋਪੀ ਤੁਸੀਂ ਉਸ- ਉਹਨਾਂ ਦਾ ਬੈਕਗ੍ਰਾਉਂਡ ਕੁਝ ਸੀਗਾ ਕਿ ਅਜਿਹਾ ਕਿ ਉਹ ਵੀ ਪਹਿਲੀ ਵਾਰ ਸੀਗੇ?
ਤੇ ਪਹਿਲੇ ਦੋ ਆਰੋਪੀ ਸੀਗੇ ਜਿਹੜੇ?
ਨਹੀਂ, ਪਹਿਲਾਂ ਇੱਕੋ ਹੀ ਆਰੋਪੀ ਸੀਗਾ ਜੀ।
ਪਹਿਲਾਂ?
ਇਹ ਤੇ ਪਹਿਲਾਂ ਪਰਚਾ ਹੈਗਾ ਜੀ, ਇਹਦੇ ਤਿੰਨ ਸੌ ਦੋ ਐਨ ਡੀ ਪੀ ਐਸ ਦਾ ਪਰਚਾ ਉੱਤੇ ਹੈਗਾ। ਪਹਿਲਾਂ ਵੀ ਇਹ 'ਤੇ ਐਫ ਆਈ ਆਰ ਰਜਿਸਟਰ ਹੋਈਆਂ ਨੇ ਔਰ ਅ, ਪੁਰਾਣਾ ਕ੍ਰਿਮੀਨਲ ਹੈ।
ਜੀ। ਸਰ, ਇਹ ਪਾਕਿਸਤਾਨ ਲਿੰਕ ਵੀ ਹੈ ਜਿਹੜੇ ਹੈਰੋਇਨ ਦੇ ਖਾਸ ਕਰਕੇ ਜ਼ਿਕਰ ਕਰ ਰਹੇ ਹਾਂ?
ਅਜੇ ਤੱਕ ਨਹੀਂ ਅ, ਆਇਆ। ਅਜੇ ਅਸੀਂ ਬੈਕ ਟਰੈਕ ਕਰਾਂਗੇ ਤਾਂ ਪਤਾ ਲੱਗੇਗਾ ਜੀ।
ਤੇ ਸਪਲਾਈ ਸਰ ਕਿੱਥੇ ਦੇਣਾ ਸੀ, ਇਹਦਾ ਕੋਈ ਖੁਲਾਸਾ ਹੋਇਆ ਸੀ?
Ludhiana, ਜਗਰਾਉਂ, ਇਹ ਇਸ ਏਰੀਏ ਦੇ ਵਿੱਚ ਸਪਲਾਈ ਕਰਦੇ ਹਾਂ ਜ਼ਿਆਦਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।